ਲੈ ਸੱਜਣੋ, ਫਿਰ ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚ ਚੁੱਕੇ ਹਾਂ, ਕਹਿੰਦੇ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ, ਬਾਈ ਚਮਕੌਰ ਕੋਲੇ ਪਹੁੰਚੇ ਹੋਏ ਆ। ਇੱਕ ਤਾਂ ਆਹ ਦਿਖਾਵਾਂਗੇ, ਤਾਜੀ ਸੂਈ ਵੱਛੀ ਆ ਬਲੈਕ ਕਲਰ ਦੇ ਵਿੱਚ, ਥਣ ਲੇਵੇ ਤੁਹਾਡੇ ਸਾਹਮਣੇ ਹੀ ਨੇ ਵੀ ਕਿਆ ਬਾਤ ਵਾਲਾ ਸਿਸਟਮ ਹੀ ਹੈ। ਇੱਕ ਆ ਗਈ coffy ਕਲਰ ਦੇ ਵਿੱਚ, ਥਣ ਲੇਵਾ ਇਹ ਵੀ ਬਹੁਤ ਸੋਹਣਾ ਰੱਖਦੀ ਆ। ਤੇ ਇਹ ਮੇਰਾ ਖਿਆਲ ਆ ਹੈਗੀ ਆ ਗੱਬਣ ਹਲੇ, ਜਦੋਂ ਇਹ ਤਿਆਰ ਹੋਊਗੀ ਨਾ, ਝੋਲਾ ਦੇਖੋ ਥੱਲੇ ਕੈਸਾ ਚੱਕੀ ਫਿਰਦੀ ਆ, ਜਿਵੇਂ ਐ ਕਹਿੰਦੇ ਨੇ ਆਪਾਂ ਪੰਜਾਹ ਕਿਲੋ ਵਾਲਾ ਜੀਰੀ ਵਾਲਾ ਕੱਟਾ ਹੁੰਦਾ, ਇਹ ਚੱਕੀ ਫਿਰਦੀ ਆ ਝੋਲਾ ਥੱਲੋਂ। ਅੱਜ ਦਿਖਾਵਾਂਗੇ ਦੋ ਤੇ ਗਾਵਾਂ ਬਾਈ ਕੋਲ ਖੜੀਆਂ ਨੇ ਅੱਠ ਤੋਂ ਦਸ ਹੈਗੀਆਂ ਨਾ, ਫਿਰ ਸੱਜਣੋ ਟੌਪਰ ਹੀ ਨੇ ਸਾਰੀਆਂ। ਉਹ ਫਿਲਹਾਲ ਗੱਬਣ ਨੇ, ਬਾਈ ਕਹਿੰਦਾ ਦੋ ਦੋ ਚਾਰ ਚਾਰ ਕਰਕੇ ਨਾ ਗਾਵਾਂ ਸਾਂਭ ਕੇ ਟਰਨ ਬਾਈ ਟਰਨ ਵੀਡੀਓ ਪਾਵਾਂਗੇ। ਆ ਜਾ ਚਮਕੌਰ ਫਿਰ, ਹੋਰ ਕਿਵੇਂ?
ਸਤਿ ਸ੍ਰੀ ਅਕਾਲ ਭਰਾ ਮੇਰੇ।
ਚੜ੍ਹਦੀ ਕਲਾ, ਠੀਕ ਹੈ ਗੱਲ।
ਪਰਮਾਤਮਾ ਦੀ ਕਿਰਪਾ ਬਹੁਤ ਵਧੀਆ ਹੈ। ਹਾਂ ਹਾਂ, ਚੱਲਦਾ ਤੈਨੂੰ ਪਤਾ ਹੀ ਆ, ਮਾਰੋ ਮਾਰੀ ਚੱਲਦਾ ਕੰਮ ਦਾ, ਬਹੁਤ ਵਧੀਆ ਚੱਲਦਾ ਪਰਮਾਤਮਾ।
ਕਿਵੇਂ ਚੱਲਦਾ ਕੰਮ ਕਾਰ? ਠੀਕ ਹੈ ਗੱਲ। ਹਾਂ, ਆਪਾਂ ਜਿੰਨੀਆਂ ਕੁ ਗਾਵਾਂ ਪਾ ਦਾਂਦੇ ਆ ਵੀਡੀਓ ਦੇ ਵਿੱਚ ਵਿਕ ਜਾਂਦੀਆਂ ਬਾਈ।
ਮੈਂ ਪੰਦਰਾਂ ਵੀਹ ਮਿੰਟਾਂ ਵਿੱਚ ਕੇ ਫਿਰ ਮੈਨੂੰ ਬੰਦ ਕਰਨਾ ਪੈਂਦਾ ਮੋਬਾਈਲ, ਅੱਧਾ ਪੌਣਾ ਘੰਟਾ ਆ, ਦਿੱਕਤ ਆਉਂਦੀ ਹੈ।
ਹਾਂ, ਬੰਦ ਤਾਂ ਨਾ ਕਰਿਆ ਕਰ, ਹਰੇਕ ਭਰਾ ਦਾ ਜਵਾਬ ਦਿਆ ਕਰ।
ਉਹ ਫਿਰ ਦਿੱਕਤ ਮੰਨਦੇ ਨਹੀਂ, ਆਏ ਨਹੀਂ ਜਵਾਬ ਤਾਂ ਦਿੰਦਾ ਮੈਂ ਵਿੱਚ, ਫਿਰ ਹਟਦੇ ਨਹੀਂ ਭਰਾ ਮੇਰੇ, ਫਿਰ ਦੂਜੀ ਵੀਡੀਓ ਪਾ ਦੇ ਫਲਾਣੇ ਗਵਾਂਢ ਵਾਲੇ ਚ ਪਾ ਦੇ, ਫਿਰ ਐਂ ਕਹਿਣ ਲੱਗੇ ਨੇ ਭਰਾ ਕੀ ਕਹੀਏ, ਉਹ ਜੀ ਮਜਬੂਰ ਹੋਏ ਨੇ ਆਪਾਂ ਵੀ ਉਹਦੇ।
ਠੀਕ ਹੈ ਗੱਲ। ਤਾਜੀ ਤੋਂ ਸ਼ੁਰੂ ਕਰ ਲਈਏ,
ਹਾਂ ਤਾਜੀ ਤੋਂ ਸ਼ੁਰੂ ਸ਼ੁਰੂ ਕਰ। ਤੇ ਕਾਲੇ ਰੰਗ ਦੀ ਵੀਰੇ ਜਰਸੀ ਹੈ coffy ਕਲਰ ਦੇ ਵਿੱਚ, ਠੰਡੀ ਸੀਲ ਦੇਖੀ, ਬਰਫ ਵਰਗੀ ਦੇਖੀ ਲੈ, ਜਮਾ ਡੂਣਾ ਮੈਂ ਕਿਹਾ ਬਲੈਕ, ਹਾਂ coffy ਆ ਕਾਲੇ ਕਾਲੇ ਕਲਰ ਚ ਗਿਆ।
ਤੋਰੋ ਗਿਆ ਨੀਜੀ ਖੋਲ ਕੇ। ਠੀਕ ਹੈ ਗੱਲ। ਆ ਬਲੈਕ ਹੈ ਇਹਦਾ ਕਲਰ ਚਮਕੌਰ।
ਹਾਂ ਦੇਖੀ ਲੈ, ਦੇਖ ਇੱਧਰ ਬਾਈ ਥਣ ਕਿਵੇਂ ਲੱਗੇ ਲੈ, ਐਂ ਬਹਿ ਜੀ ਥੱਲੇ, ਕੁਝ ਨਹੀਂ ਕਹਿੰਦੀ ਬਈ ਯਾਰ ਇਹ, ਜਿੱਧਰ ਮਰਜੀ ਤਾਂ ਬਣਾਓ ਤੇ ਬਹਿ ਜੂਗੀ, ਕੁਝ ਨਹੀਂ ਕਹਿੰਦੀ ਵੀਰੇ, ਕਹਿੰਦੀ ਬਿਲਕੁਲ ਠੰਡੀ ਸੀਲ ਸੁਭਾਅ ਦੀ ਯਾਰ ਸਾਊ।
ਹਾਂ, ਬਲੈਕ ਦੇ ਵਿੱਚ ਠੰਡ, ਇੱਧਰ ਵੀ ਬਿਠਾ ਲੂ। ਸੁਭਾਅ ਦੀ ਆ ਗਈ ਠੰਡੀ ਸੀਲ। ਤੋਰ ਕੇ ਰਹਿ ਇਹਨੂੰ, ਤੋਰਾ ਤੂਰਾ ਕਰਾ ਇਹਦਾ ਚੈੱਕ।
ਦਿਖਾ ਇਹਨੂੰ ਤੋਰ ਬਰਾ
ਪਿੰਡਾ ਸਲੀਨ ਵਰਗਾ ਆ ਗਿਆ, ਜੇ ਨਮਾਈ ਹੁੰਦੀ ਨਾ ਬਾਈ ਨੇ ਬਰੀਕ ਬਰੀਕ ਆ ਗਈ ਜਮਾ, ਬਰੀਕ ਹਰੇਕ ਪੱਖ ਤੋਂ।
ਜਮਾ ਜਮਾ ਯਾਰ। ਹਾਂ ਬਾਈ ਯਾਰ ਫਿਰ ਨਮਾ ਫਿਰ ਤਾਜੀ। ਹਾਂ
ਜੇ ਨਮਾਈ ਹੁੰਦੀ ਨਾ ਚਮਕ ਵਾਲੀ ਆਉਣੀ ਸੀ, ਕਿਉਂਕਿ ਇਹ ਬਾਈ ਕਹਿੰਦਾ ਤਾਜੀ ਸੂਈ।
ਚਮਕ ਦਾ ਪਿੰਡਾ ਹੁਣ ਵੀ ਸਰੀਰ ਵਰਗਾ ਪਿੰਡਾ ਪਿਆ ਵੀਰੇ ਬੈਠਦਾ।
ਇੱਥੋਂ ਦਿਖਾ ਗੈਰੀ ਆਰਡਰ ਕੁਆਲਿਟੀ ਤੇ ਬਾਡੀ ਦਿਖਾ, ਚਮਕ ਚਮਕ ਕਿੰਨੀ ਆ ਬੈਡ ਦੇ ਵਿੱਚ, ਐਨ ਫਸੀ ਖੜੀ ਆ ਗਰਲੈਂਡੋ ਜਿਵੇਂ।
ਹਾਂ ਜਮਾ ਲੇਵਾ ਦੇ ਸੂਆ ਦੂਜਾ ਵੀਰੇ, ਦੰਦਾਂ ਚ ਮਤਲਬ ਸਿੱਗੀ ਆ ਨਾ ਮੇਰਾ, ਕੰਨੀ ਵਾਲੇ ਦੰਦੇ ਤੇ ਰਹਿੰਦੇ ਆ ਵੀਰੇ ਇਹਦਾ।
ਸੂਆ ਬਾਈ ਦੰਦਾਂ 'ਚ ਛੇ ਦੰਦ, ਸੂਆ ਦੂਜਾ, ਐਂ ਘੁਮਾ ਲੈ ਇੱਧਰਲੇ ਬੰਨੇ। ਹਾਂ, ਐਂ ਨੂੰ ਲੈ ਚੱਲ
ਲੈ ਜਾ ਮਾਰੇ ਮਤਲਬ ਦਰਸ਼ਨ ਪਵਾ ਦੇ ਕੇ ਆਪਣਾ ਖੁੱਲੇ ਉਹਦੇ ਨਾਲ।
ਖੁੱਲੇ ਜਿਹੇ ਦਿਲ ਨਾਲ।
ਹਾਂ ਦਿਖਾ ਦੇ ਭਰਾਵਾ, ਕੈਮਰਾਮੈਨ ਨੂੰ ਕਹਿ ਦੇ ਭਰਾ ਨੂੰ ਆਪਣੇ ਨੂੰ।
ਗੈਰੀ ਦਾ ਚਿੱਬ ਕੱਢਦਾ ਮੈਂ, ਇਹਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ, ਇਹਦਾ ਪੱਕਾ ਕਾਰੀਗਰ ਹੈ।
ਬਾਕੀ ਤਾਂ ਹਾਂ ਬਾਈ ਟ੍ਰੇਨ ਆ।
ਹਾਂ, ਕਹਿ
ਜਗਾੜ ਦੇਖ ਗੁਰੂ ਯਾਰ ਲੱਗਿਆ ਆਪਾਂ ਜਿੰਨੀਆਂ ਬਹਿਣਾ ਤੂੰ ਦੇਖ ਆਪਣੇ ਪਾਉਣਾ ਜਗਾੜ ਤੇ ਥਾਣਾ ਦਾ ਲੇਵਾ ਦੀ ਮਾੜੀ ਨਹੀਂ ਹੋਊ ਆਪਣੀ ਯਾਰ,
ਸੱਜਣ ਕਹਿੰਦੇ ਵੀ ਛਾ ਗਿਆ ਥੋੜੇ ਸਮੇਂ ਦੇ ਵਿੱਚ ਹੀ, ਚੰਗੇ ਆਰਡਰ ਵਾਲੀਆਂ ਚੰਗੀਆਂ ਗਾਵਾਂ। ਮੋੜ ਲਾ ਮੋੜ ਲਾ, ਐਂ ਤਾਂ ਧੌਲੇ ਪਿੰਡੀ ਜਾ ਵੜਾਂਗੇ ਮਗਰਾ।
ਕੁਛ ਵੀ ਨਹੀਂ ਕਹਿੰਦੀ ਯਾਰ, ਦਿਖਾ ਦੇ। ਹਾਂ ਖੜਾ ਲਾ ਥੋੜਾ ਜਿਹਾ ਬੱਚੇ ਦਾ ਕਰ ਦੇ ਕਿਰਦਾ ਨਾ, ਕੁਛ ਨਹੀਂ ਕਹਿੰਦੀ ਮਾਰਦਾ ਤਾਂ ਕੁਛ ਵੀ ਨਹੀਂ ਕਹਿੰਦੀ ਬਈ ਯਾਰ, ਜਿਵੇਂ ਮਰਜੀ
ਇਹ ਇੱਥੇ ਰੋਕ ਲੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤਾਜੀ ਸੂਈ ਆ। ਆਰਡਰ ਕੁਆਲਿਟੀ ਥਣ ਵਾਲੇ ਪੱਖ ਤੋਂ, ਬਾਡੀ ਵਾਲੇ ਪੱਖ ਤੋਂ ਤੇ ਚਮਕ ਦੇਖ ਸਕਦੇ ਹੋ ਬਾਡੀ ਦੇ ਵਿੱਚ ਚਮਕ ਕਿੰਨੀ ਆ ਬੈਠ ਦੇ,
ਲੈ। ਬੜਾ ਅਸਲੀ ਨਾਲ ਪਿੰਡ ਆ ਜਾਵਾਂ, ਦੇਖੀ ਲੈ ਦੇਖੀ
ਜਿਵੇਂ ਸਲੀ ਸਲੀਣ ਦੇ
ਹੱਥ ਵੀ ਤਲਸਾ ਜਾਂ ਮੱਖੀ ਤਲਸੀ ਜਮਾ ਕਹਿੰਦਾ ਬਾਬਾ ਮੈਂ ਸਾਨੂੰ ਆਪਾਂ ਖਰਾਕ ਜਿਹਦੀ ਪਾਈ ਹੋਵੇ ਅਗਲਾ ਮੱਖੀ ਤਲਸੀ ਦੀ ਉਹ ਚੀਜ਼ ਆ ਬੜਾ ਵੀ ਸਿਸਟਮ ਲੱਗਿਆ ਗਾਂ ਦੇ।
ਮੱਖੀ ਤਿਲਕਦੀ ਆ। ਚਮਕੌਰ ਕਹਿੰਦਾ ਇਹ ਬੈਠ ਤੋਂ ਘੁਮਾ ਕੇ ਲੈ ਚੱਲ ਬੋਚ ਕੇ, ਕੋਈ ਨੀ ਪਰੇਸ਼ਾਨ ਨਾ ਕਰ, ਬੋਚ ਕੇ ਲਿਆ।
ਹਾਂ ਕਮਾ ਕੇ ਲੈ ਹੌਲੀ ਹੌਲੀ ਲੈ ਜਾ ਪਿਆਰ ਨਾਲ। ਤਾਜੀ ਸੂਈ ਆ ਵੀਰੇ ਕੱਲ ਦੀ।
ਠੀਕ ਹੈ ਗੱਲ।
ਤਾਜੀ ਸੂਈ ਆ ਕੱਲ ਦੀ, ਜੇਰ ਜੱਪਾ ਡਨ ਹੈ।
ਹਾਂ ਜੇਰ ਦਾ ਦਾਣਾ ਵੀਰੇ ਬਿਲਕੁਲ।
ਆ ਜੇਰ ਜੱਪੇ ਵਾਲਾ ਸਿਸਟਮ ਹੈ ਜਿਹੜਾ, ਉਹ ਬਾਈ ਕਹਿੰਦਾ ਇਹਦਾ ਡਨ ਆ। ਤੇ ਬਾਕੀ ਬਾਡੀ ਵਾਲੇ ਪੱਖ ਤੋਂ ਬੜੀ ਸ਼ਾਨਦਾਰ ਹੈ, ਫਿੱਟ ਫਿੱਟ ਆ ਪੂਰੀ।
ਬਈ ਜੇਰ ਤਾਂ ਉਹਦਾ ਪਤਾ ਜੇਰ ਤਾਂ ਬਈ ਗੁਰੂ ਆਪਾਂ ਨੂੰ ਉਹ ਪੂਸੀ ਨਹੀਂ ਲਾਉਣੀ ਹੁੰਦੀ ਥੱਲੇ, ਜਿਹਦੀ ਜੇਰ ਨਾ ਪਈ ਹੋਵੇ।
ਠੀਕ ਹੈ ਗੱਲ। ਤੇ ਆਰਡਰ ਤੁਹਾਨੂੰ ਆਪੇ ਗਵਾਹੀ ਭਰਦਾ ਇਹਦਾ।
ਹਾਂ ਹਾਂ ਬਿਲਕੁਲ ਵੀਰੇ।
ਆਰਡਰ ਤੋਂ ਤੁਸੀਂ ਆਪਦਾ ਆਈਡੀਆ ਲਾ ਲਿਓ ਦੁੱਧ ਕਿੰਨਾ ਕੁ ਪਾ ਦੂਗੀ, ਤੇ ਬਾਕੀ ਉਹਦਾ ਮਾਲਕ ਨੇ ਕਿੰਨਾ ਕੁ ਦੱਸਿਆ।
ਦੁੱਧ ਮੈਂ ਨਹੀਂ ਬਾਈ ਗੱਲ ਮੇਰੀ ਗੱਲ ਸੁਣ, ਜੇ ਤੇਰੇ ਨਾਲ ਗੁਰੂ ਇੱਕ ਹੋਰ ਹੈ ਲੇਵੇ ਦੇ ਤੱਕ ਨਾ ਤਾਂ ਮੈਂ ਤੀਹ ਕਿਲੋ ਦੁੱਧ ਕਹਿ ਦੂੰ, ਮੈਂ ਦੁੱਧ ਦੀ ਗਾਰੰਟੀ ਆਪਾਂ ਲੈਂਦੇ ਨਹੀਂ ਹੈਗੇ ਭਰਾ।
ਠੀਕ ਆ ਗੱਲ,
ਦੁੱਧ ਤਾਂ ਹੁਣ ਦਾ ਦੁੱਧ ਤਾਂ ਸੇਵਾ ਦਾ ਹੁੰਦਾ ਭਰਾ। ਮੈਂ ਕਹਿੰਦਾ ਵੀ ਪੱਚੀ ਕੱਢ ਦੇ ਤੀਹ ਕੱਢ ਦੇ, ਉਹਦਾ ਫਾਇਦਾ ਨਹੀਂ, ਤੈਨੂੰ ਫੋਨ ਲੱਗ ਜਾਣਗੇ।
ਠੀਕ ਆ ਗੱਲ,
ਦੁੱਧ ਉਰੀ ਤੱਕ ਨਾ ਦੇਖ ਕੇ ਲੈ ਕੇ ਆਣਾ ਬਾਈ।
ਠੀਕ ਆ ਗੱਲ। ਥੋੜੀ ਜਿਹੀ ਭਾਲਾ ਮੂੰਹ ਲਿਖਣਾ ਨਾ,
ਮੈਂ ਉੱਨੀ ਇੱਕੀ ਆ ਬੱਲੇ ਬਈ, ਬੜਾ ਵਧੀਆ ਹੈਗਾ, ਬਾਦੀ ਬੁੱਧੀ ਵਾਲਾ ਨਹੀਂ ਹੈਗਾ ਲੇਵਾ, ਭੋਰਾ ਵੀ ਲੇਵਾ ਬਾਦੀ ਵਾਲਾ ਨਹੀਂ ਹੈਗਾ ਵੀਰੇ।
ਆਰਡਰ ਤੇ ਕੋਈ ਬਾਦੀ ਨਹੀਂ ਹੈਗੀ ਇਹਦੇ। ਜੇ ਗੱਲ ਕਰ ਲਈਏ ਨਾ, ਇੱਥੋਂ ਚੈੱਕ ਕਰ ਸਕਦੇ ਹੋ, ਬਾਡੀ ਵਾਲੇ ਪੱਖ ਤੋਂ, ਲੇਵੇ ਵਾਲੇ ਪੱਖ ਤੋਂ ਬੜੀ ਲਾਜਵਾਬ ਆ ਗਈ।
ਹਾਂ
ਤਾਂ ਐ ਨੂੰ ਜਦੋਂ ਜਾਊਗੀ ਗਰੀ, ਇੱਥੋਂ ਕਰਾ ਦੀ ਚੈੱਕ ਮਾੜੀ, ਹਲਦੀ ਨਹੀਂ ਓਏ, ਉੱਥੇ ਹੀ ਰੁਕ ਜਾਂਦੀ ਆ। ਹਾਂ ਇੱਥੋਂ ਇੱਥੋਂ ਕਰਾ ਦੇ ਚੈੱਕ, ਕੋਈ ਗੱਲ ਨਹੀਂ। ਤੇ ਬਾਕੀ ਧਾਰਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ ਜੀ ਮਾਰ ਕੇ ਸੱਜਣੋ। ਤੇ ਕੱਢਿਆ ਬੌਲਾ ਬੂਲਾ ਤਾਂ ਨਹੀਂ ਕੱਢਿਆ ਕੁਛ?
ਪੰਜ ਪੰਜ ਛੇ ਕਿਲੋ ਦੁੱਧ ਕੱਢਦਾ ਤਾਂ ਆਪਾਂ ਰੰਮੀ ਜਾਂਦੀ ਸੀ ਹੜਦੀ ਨਮੋ।
ਠੀਕ ਹੈ ਗੱਲ।
ਹਾਂ
ਤੇ ਲਾ ਬਾਈ ਬੱਚਾ, ਇਹਦੀਆਂ ਧਾਰਾਂ ਤੁਹਾਨੂੰ ਦਿਖਾ ਦੇਣੇ ਮਾਰ ਕੇ, ਧਾਰਾਂ ਤੁਹਾਨੂੰ ਸੱਜਣੋਂ ਮਾਰ ਕੇ ਦਿਖਾ ਦੇਣਾ। ਚਬਾਈ ਹੈਗੀ ਆ,
ਦੋਨਾਂ ਪਾਸੇ ਉਸ ਬਾਈ ਉਹ ਨਹੀਂ ਹੈਗੀ ਹੈਗੀ
ਚਬਾਈ ਆ ਗਈ ਫੁੱਲ ਫੋਕੀ। ਤੇ ਇੱਥੋਂ ਦਿਖਾ ਕੇ ਦੀ ਓਏ, ਤੇ ਦੋਨਾਂ ਪਾਸੇ ਬੰਦੇ ਵੀ ਦਿਖਾ ਦੇ ਬੈਠੇ ਫਿਰ ਹੁਣ।
ਮੀਂਹ ਮੂੰਹ ਵਰਦੀ ਆ ਬੜਾ, ਦੋ ਦੀ ਮੋਟਰ ਨੂੰ ਪਾਣੀ ਪੈਂਦਾ, ਦੁੱਧ ਪੈਂਦਾ ਵੀਰੇ ਦਾ।
ਚਬਾਈ ਗਰਲੈਂਡੋ ਵਾਲੀ ਆ, ਫੁੱਲ ਮੋਟੀ ਚਬਾਈ ਦੀ ਆ ਗਈ, ਤੇ ਠੰਡੀ ਸੀਲ ਵੀ ਫੁੱਲ ਆ ਗਈ।
ਬਾਹਲੀ ਚੰਗੀ ਆ ਭਰਾਵਾ।
ਤੇ ਦੁੱਧ ਦਾ ਆਈਡੀਆ ਤੁਸੀਂ ਨੇ ਲਾਉਣਾ ਭਰਾਵੋ। ਆ ਭਰਤੀ ਬਾਲਟੀ ਮਿੰਟਾਂ 'ਚ ਹੀ, ਮਿੰਟਾਂ 'ਚ ਹੀ ਭਰਤੀ ਬਾਲਟੀ, ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ। ਪੈਸੇ ਚਮਕੌਰੇ ਦੇ।
ਮਾਰ ਲਾ ਤਾਂ ਤੂੰ ਮਾਰ ਲਾ। ਮੁੱਲ ਤਾਂ ਫਿਰ ਨੱਬੇ ਕਰਾ ਲਾ, ਪਚਾਨਵੇਂ ਕਰਾ ਲਾ, ਬਿਆਸੀ ਹਜ਼ਾਰ ਦੀ ਬੈਠ ਦੇ ਦਾਂਗੇ ਵੀਰੇ ਯਾਰ।
ਠੀਕ ਆ ਗੱਲ। ਬਿਆਸੀ ਦੀ
ਹਾਂ ਬਿਆਸੀ ਹਜ਼ਾਰ ਦੀ ਬੈਠ ਦੇ ਦਾਂਗੇ, ਕੁੱਲ ਬਿਆਸੀ ਹਜ਼ਾਰ ਦੀ ਬਸ ਬਈ।
ਉਹ ਚਬਾਈ ਦੀ ਬਾਲੀ ਫੋਕੀ ਆ ਜੀ।
ਬਾਹਲੀ ਮਜ਼ਾ ਆਪਣੇ ਹਰੇਕ ਹੀ ਹੋਆ ਇਹ ਇਦਾਂ ਦੀ ਮਿਲੂ ਵੀਰੇ, ਸੌ ਚੋਂ ਸੌ ਮਿਲੂ।
ਹਾਂ ਚਬਾਈ ਦੀ ਫੋਕੀ ਆ ਗਈ ਜਮੀ ਠੋਸ।
ਹਾਂ ਹਾਂ
ਚੱਕ ਦੇ ਬਾਈ ਬਾਲਟੀ ਥੱਲੇ। ਇਹ ਦੇ ਦਾਂਗੇ ਬਾਈ ਕਹਿੰਦਾ ਬਿਆਸੀ ਹਜ਼ਾਰ ਦੀ।
ਸਿਰਫ ਬਿਆਸੀ ਹਜ਼ਾਰ ਦੀ ਥੱਲੇ ਬਹਿ ਜਾ ਕੁਛ ਨਹੀਂ
ਤੇ ਸੁਭਾਅ ਦੀ ਆ ਗਈ ਠੰਡੀ ਸੀਲ, ਸੁਭਾਅ ਦੀ ਠੰਡੀ ਸੀਲ ਆ ਗਈ ਬਿਲਕੁਲ।
ਬਿਲਕੁਲ। ਜੇ ਇੱਕ ਹੋਰ ਹੈ ਦੁਬਾਰੇ ਫੇਰ ਬਹਿ ਜੀ, ਤੇ ਕੁਛ ਨਹੀਂ ਕਹਿਣਾ, ਕਹਿੰਦੀ ਬੜੇ ਬੈਠੀ ਪਰਾ ਕੁਛ ਨਹੀਂ, ਧਾਰਾ ਤਾਂ ਮਾਰੀ ਹੁਣ ਦੁਬਾਰੇ ਨਾ ਕਾਹਨੂੰ ਫਿਰ।
ਥੱਲੇ ਨਾ ਮਾਰੇ ਧਾਰਾਂ, ਊਂ ਬਹਿ ਕੇ ਦਿਖਾ
ਹਾਂ ਦੇਖੀ ਲੈ ਐ ਤੇ ਖੇਡੀ ਜਾ, ਕੋਈ ਚੱਕਰ ਠੰਡੀ ਸੀ ਲਵਾਈ ਆ।
ਬਿਲਕੁਲ।
ਜਦੋਂ ਆਪਾਂ ਪਿੰਡਾਂ 'ਚ ਅਸੀਂ ਦੇਖਣੇ ਨੇ ਆਰਾ ਪੁਰਾਣਾ ਨਾਲ ਲੱਗੇ ਪਿੰਡ 'ਚ, ਅਸੀਂ ਪਹਿਲਾਂ ਦੇਖ ਕੇ ਲਿਆਵਾਂਗੇ ਵੀ ਸੀਲ ਠੰਡੀ ਹੋਵੇ ਬਾਈ।
ਹਾਂਜੀ,
ਉਹ ਹੱਥ ਮਾਰ ਦੋ ਆਪਣਾ, ਅਸੀਂ ਲੈ ਸੌਦਾ ਨਹੀਂ ਕਰਦੇ ਵੀਰੇ।
ਹੱਥ ਪਹਿਲਾਂ ਮਾਰ ਕੇ ਜਾਣਾ। ਠੀਕ ਆ। ਤੇ ਆ ਵੀ ਦਿਖਾ ਦੀ ਗਰੀ ਆ ਦੁੱਧ ਵੀ ਕਿੰਨਾ ਕੁ ਕੱਢਿਆ।
ਦੇਖ ਲੈ
ਦੋ ਦੋ ਕੁ ਮਿੰਟਾਂ 'ਚ ਹੀ ਲਾ ਲਾ ਤੂੰ, ਮੈਂ ਦੋ ਤਾਂ ਲੱਗ ਅੱਧਾ ਮਿੰਟ ਹੀ ਲੱਗਿਆ ਉਹ।
ਦੋ ਦੋ ਕਿਲੋ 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 ਦੇ ਧਾਰਾਂ ਨੇ ਉਹਦੀ ਅੱਖ ਸਿਆਣੀ ਦੀ ਅੱਖ ਤਾਂ।
ਆ ਬਿਆਸੀ ਚ ਮਾਨਤਾਨ ਹੋ ਜਾਊਗਾ।
ਹਾਂ ਮਾਨ ਤਾਂ ਹੋ ਜੂ ਦੁਬਾਰੇ ਜਿਵੇਂ ਮਰਜ਼ੀ ਕੋਈ ਫੇਰ ਬਹਿ ਜਾ ਬਾਈ, ਬਣ ਕੋਈ ਚੱਕਰ ਹੀ ਨਹੀਂ ਯਾਰ।
ਠੰਡੀ ਜਮੀ,
ਕੋਈ ਜਰਾ ਹੱਥ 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 ਲਾਉਣ ਦੀ ਲੋੜ ਥੱਲੇ ਉਹੀ ਬਹਿ ਜਾ ਬੇਸ਼ੱਕ ਯਾਰ, ਜਮਾ ਠੰਡੀ ਯਾਰ, ਬਰਫ਼ ਵਰਗੀ ਯਾਰ।
ਲੈ ਸੁਭਾਅ ਦੀ ਜਮੀ ਠੰਡੀ ਆ। ਲੈ ਤੂੰ ਥੱਲੇ ਖਰਾਬ ਨਹੀਂ ਕਰਨਾ ਚਾਹੀਦਾ ਜ਼ਿਆਦੇ।
ਹਾਂ ਦੇਖ ਸੋਹਣਾ ਭਰਾ ਮੇਰੇ ਅੱਜ ਦੀ ਘੜੀ ਤੇ ਵਜਨ ਵੁਜਨ ਦੱਸਦੇ ਵਜੂਦ ਦੀ ਕਿਵੇਂ ਆ।
ਠੀਕ ਹੈ ਨਾ, ਵਜਨ ਵਜੂਦ ਚੰਗਾ ਤੇ ਆਰਡਰ ਕੁਆਲਿਟੀ ਵੀ ਸੋਹਣੀ ਰੱਖਦੀ ਆ, ਤੇ ਬਾਕੀ ਦੁੱਧ ਵੀ ਇਹਦਾ ਸੱਜਣੋਂ ਮੱਝਾਂ ਵਰਗਾ ਹੀ ਹੋਊਗਾ।
ਮੱਝਾਂ ਮੱਝਾਂ ਮਾਰੇ ਪਿਓਰ ਜਾਨੀ ਕਿਆ ਜਮਾ ਜਹਾਂ ਦਾ ਚੱਲ ਲੈ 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 ਬਰਫ ਵਰਗਾ ਲੈ।
ਆ ਆ ਚਿੱਟੇ ਰੰਗ ਦਾ ਦਿਖਾਈ ਕਰੀ ਇੱਥੇ, ਨਾਲੇ ਬੋਲਾ ਹੀ ਆ ਜੇ। ਜਦੋਂ ਦੁੱਧ ਤੇ ਆ ਗਈ ਐ ਮੰਨ ਲਾ ਤੂੰ ਜਮੀ ਚਿੱਟੇ ਵਾਂਗੂ ਦੁੱਧ ਦੇਊਗੀ।
ਹਾਂ ਜਮਾ ਬਰਫ ਵਰਗਾ ਦੋ ਮੈਂ ਇਤਨੇ ਬਰਾਬਰ ਆ। ਇੱਕ ਤਾਂ ਸਾਢੇ ਤਿੰਨ ਲੱਖ ਦੀ ਮੈਂ ਹੋਵੇ, ਇੱਕ ਬਸ ਬਿਆਸੀ ਹਜ਼ਾਰ ਮੈਨੂੰ ਇਹਦਾ ਦੇ ਦੇ, ਬਸ ਬਰਾਬਰ ਹੀ ਆ ਕੰਮ।
ਠੀਕ ਹੈ ਗੱਲ। ਤੇ ਹੁਣ ਮਾਰਦੇ ਇਧਰਲੇ ਬੰਨੇ ਦੋ ਨੰਬਰ ਵਾਲੀ ਤੇ ਕੈਮਰਾ।
ਜਰਸੀ coffy ਕਲਰ ਦੇ ਵਿੱਚ ਜਰਸੀ ਆ ਗਈ ਵੀਰੇ, ਚਾਰ ਤੋਂ ਪੰਜ ਦਿਨ ਰਹਿ ਗਏ। ਜਦੋਂ ਮਾਲਕ ਤੋਂ ਲਈ ਸੀਗੀ ਉਹਨਾਂ ਦਾ ਵੀਹ ਤੋਂ ਇੱਕੀ ਕਿਲੋ ਗਈ, ਪਰ ਆਪਾਂ ਕੋਈ ਗਰੰਟੀ ਨਹੀਂ ਲੈਂਦੇ ਭਰਾ ਮੇਰਾ।
ਹਾਂਜੀ, ਦੂਜਾ ਸੂਆ,
ਦੂਜਾ ਸੂਆ, ਦੰਦਾਂ 'ਚ ਇਹ ਵੀ ਸਿੱਗੀ ਆ, ਇਹ ਮੇਰੀ ਦੇਖੀ ਹੋਈ।
ਛੇ ਦੰਦ, ਦੰਦਾਂ 'ਚ ਛੇ ਦੰਦ ਤੇ ਲੇਵਾ ਬਹੁਤ ਆ ਥੱਲਿਓਂ।
ਹਾਂ ਕੰਨੀ ਵਾਲੇ ਦੰਦ ਖੜੇ ਦੇ ਤੇ ਘੱਗਰਾ ਦੱਸ ਦੇ ਫਿਰ ਕਿਵੇਂ ਆ।
ਦਿਨ ਕਿੰਨੇ ਕੁ ਕੱਢ ਦੂ?
ਦਿਨ ਵੀਰੇ ਪੰਜ ਛੇ ਦਿਨ ਕਿਹਾ ਮਾਲਕ ਨੇ ਤਾਂ।
ਤੇ ਬਣੂ ਫੁੱਲ ਥੱਲਿਓਂ ਹਨਾ।
ਪੂਰੀ ਫੁੱਲ ਘੱਗਰੇ ਵਾਲੀ ਆ ਬੈੜੀ ਵੀਰੇ ਇਹਦਾ,
ਕੱਦ ਕਾਠ ਵੀ ਚੰਗਾ ਰੱਖਦੀ ਆ ਤੇ ਕਲਰ ਵੀ coffy ਤੇ ਝੋਲਾ ਵੀ ਥੱਲੇ ਚੰਗਾ ਲੱਗਿਆ।
ਤੇ ਝੋਲੀ ਦੇ ਦੱਸਣ ਦੀ ਲੋੜ ਨਹੀਂ ਨਾ, ਚੰਗਾ ਲੱਗਿਆ ਭਰਾਵਾਂ।
ਪੰਜ ਤੋਂ ਸੱਤ ਦਿਨ ਬਾਈ ਕਹਿੰਦਾ ਕੱਢ ਦੂਗੀ। ਬਾਕੀ ਤੁਸੀਂ ਆਪਦੀ ਜੱਜਮੈਂਟ ਦੇ ਹਿਸਾਬ ਨਾਲ ਸੱਜਣੋਂ ਪਸ਼ੂ ਖਰੀਦਣਾ ਹੁੰਦਾ।
ਹਾਂ ਫਿਰ ਮਗਰੋਂ ਨਾਲ ਜੇ ਇੱਕ ਅੱਧਾ ਬੰਦਾ ਨਾਲ ਲੈ ਕੇ ਆਉਣਾ, ਕੋਈ ਲਿਆਇਆ ਕਰੋ ਮਗਰੋਂ, ਫਿਰ ਲਾਂਭੇ ਦੇਣ ਦਾ ਕੋਈ ਫਾਇਦਾ ਨਹੀਂ ਨਾ ਵੀਰੇ।
ਪਹਿਲਾਂ ਉਹਦਾ ਚਾਹੇ ਕੋਈ ਪਿੰਡੋਂ ਕਾਰੀਗਰ ਸੱਜਣ ਲਿਆ ਕੇ ਪਾਸ ਕਰਾ ਕੇ ਲੈ ਜਾ ਕਰੋ।
ਹਾਂ ਫਿਰ ਫਾਇਦਾ ਨਹੀਂ ਬਾਅਦ ਚ। ਹੁਣ ਆਪਾਂ ਵੀ ਲੈ ਕੇ ਆਏ ਆ ਵੀ ਐਂ ਕਰਦੇ ਥੋੜੀ ਗਾਂ ਉਹ ਜੋ ਕਰਦੀ ਆ, ਫਿਰ ਆਪਣੀ ਘਰ ਦੀ ਤਾਂ ਹੁੰਦੀ ਨਹੀਂ ਬਈ ਯਾਰ।
ਠੀਕ ਹੈ ਗੱਲ
ਆਪਾਂ ਕਿਸੇ ਨੂੰ ਲਾਂਭਾ ਨਹੀਂ ਨਾ ਲਾਂਭ ਵਪਾਰੀ ਦਾ ਕਿਸੇ ਨੂੰ ਲਾਂਭਾ ਦਿੰਦਾ ਦੇਖਿਆ ਨਹੀਂ ਵੀ ਥੋੜੀ ਤੇਰੀ ਮੈਂ ਦੁੱਧ ਘੱਟ ਕੱਢਦੇ, ਗਾਂ ਘੱਟ ਉਹ ਕਰਦੀ ਆ।
ਨਾ, ਠੀਕ ਹੈ ਗੱਲ
ਬਿਊਟੀ ਮੈਂ ਬੈਠ ਵੀਰੋ ਦੇਖੀ।
ਆ। ਲੈ ਚੱਲ ਬਈ ਇਹਨੂੰ, ਲੈ ਚੱਲ ਲੈ ਚੱਲ। ਦਿਨ ਬਾਈ ਕਹਿੰਦਾ ਪੰਜ ਤੋਂ ਚਾਰ ਕੱਢ ਦੂ ਤੇ ਮਾਲਕ ਨੇ ਦੁੱਧ ਚੰਗਾ ਦੱਸਿਆ। ਬਾਕੀ ਤੁਸੀਂ ਸੱਜਣੋ ਆਪਦੀ ਜੱਜਮੈਂਟ ਨਾਲ ਲੈਣੀ ਹੈ, ਇਹ ਗੱਲ ਮੈਂ ਤੁਹਾਨੂੰ ਬਾਰ-ਬਾਰ ਕਹਿਣਾ ਹੁੰਦਾ।
ਹਾਂ ਹਾਂ ਬਿਊਟੀ ਦੇ ਵਿੱਚ ਆ ਪਿੰਡਾ, ਪਰ ਹਰੇਕ ਬੈਠ ਦੇ ਇਸ ਲਈ ਨੰਬਰ ਦਾ ਪਿੰਡਾ ਪਿਆ ਬਾਈ ਆਪਣਾ।
ਤੇ ਖਰੀਦ ਬਾਈ ਦੀ ਤਕਰੀਬਨ ਚੰਗੀ ਹੁੰਦੀ ਹੈ ਕਿਉਂਕਿ ਖੁੱਲੇ ਲੇਵੇ ਦੀਆਂ ਗਾਵਾਂ ਲੈਂਦਾ।
ਮਾੜੀ ਤਾਂ ਲੈਣੀ ਨੀ, ਦੁੱਧ ਵੀ ਭਾਂਡੇ 'ਚ ਹੀ ਪਊਗਾ।
ਠੀਕ ਹੈ ਗੱਲ।
ਹਾਂ ਭਾਂਡੇ 'ਚ ਹੀ ਪਊਗਾ।
ਦੁੱਧ ਵੀ ਚਮਕੌਰ ਕਹਿੰਦਾ ਭਾਂਡੇ 'ਚ ਹੀ ਪਊਗਾ। ਤੇ ਬਾਕੀ ਗਾਵਾਂ ਬਾਈ ਚੰਗੀਆਂ ਲੈਣ ਦਾ ਸ਼ੌਕੀਨ ਆ, ਉਹ ਤੁਸੀਂ ਰੂਟੀਨ ਦੇ ਵਿੱਚ ਵੀਡੀਓ ਆਉਂਦੀਆਂ ਰਹਿੰਦੀਆਂ, ਕਦੇ ਰਿਪੀਟ ਨਹੀਂ ਕੋਈ ਗਾਂ ਹੋਈ। ਗੱਭਣ ਹੋਵੇ ਕੱਚੀ ਹੋਵੇ ਉਹ ਭਾਵੇਂ ਹੋ ਜੇ, ਜੇ ਸਾਫ ਸੂਈ ਹੋਈ ਕਹਿ ਲਈਏ ਉਹ ਤਾਜ਼ੀ ਗਾਂ ਆਪਾਂ ਕਦੇ ਰਿਪੀਟ ਨਹੀਂ ਮਾਰੀ ਤੇ ਵਿਕ ਜਾਂਦਾ ਮਾਲ ਸਾਰਾ ਨਾਲ ਦੀ ਨਾਲ ਹੀ।
ਹਾਂ ਨਾ ਨਾ ਉਹਦਾ ਉਹਦਾ ਪੰਜ ਸੱਤ ਮਿੰਟ ਦਾ ਖੇਲ ਹੀ ਹੁੰਦਾ ਮੇਰਾ ਆਪਣਾ ਯਾਰ। ਬਾਕੀ ਪਰਮਾਤਮਾ ਦੀ ਕਿਰਪਾ, ਬਾਕੀ ਛੋਟੇ ਚਾਰ ਭਰਾਵਾਂ ਦੀ ਕਿਰਪਾ ਹੁੰਦੀ ਹੈ ਨਾ।
ਠੀਕ ਹੈ ਗੱਲ। ਤੇ ਆਰਡਰ ਬਹੁਤ ਬਣਾਊਗੀ ਇਹ, ਆ ਆਰਡਰ ਇਹ ਬਹੁਤ ਬਣਾਊਗੀ।
ਹਾਂ ਬਹੁਤ ਜ਼ਿਆਦਾ ਆਰਡਰ ਵਾਲੀ ਆ ਵੀਰੇ ਇਹਦਾ,
ਤੂੰ ਲਾਲਾ ਵੀ ਨਾ ਇੱਥੋਂ ਥੋੜਾ ਡਰਦੀ ਆ,
ਘੱਗਰੇ ਵਾਲੀ ਆ ਵੀਰੇ, ਘੱਗਰੇ ਵਾਲੀ ਡਰਦੀ ਆ ਥੋੜੀ ਜਿਹੀ ਕੈਮਰੇ ਤੋਂ,
ਹਾਂ ਥੋੜਾ ਡਰਦੀ ਜ਼ਰੂਰ ਆ। ਵੀ ਆਹ ਚੀਜ਼ ਦਿਖਾਉਣੀ ਚਾਹੁੰਦਾ ਤੁਹਾਨੂੰ ਮੈਂ ਵੀ ਆਹ ਝੋਲਾ ਕਿੰਨਾ ਬਣਾਉਂਦੀ ਆ ਉਹ ਥੱਲੇ ਆਹ ਫੁੱਲ।
ਬਾਹਲਾ ਭੈੜਾ ਝੋਲਾ ਬਈ ਯਾਰ, ਥੋੜਾ ਜਿਹਾ ਡਰਦੀ ਆ ਕੈਮਰੇ ਤੋਂ, ਇਹ ਖੁੱਲੀ ਆਈ ਹੋਈ ਹੈ
ਠੀਕ ਹੈ ਗੱਲ। ਤੇ ਬਣ ਬਣੂਗੀ ਥੱਲਿਓਂ ਚੰਗੀ ਬੈੜ।
ਚੰਗੀ। ਹਾਂ ਬਿਲਕੁਲ
ਇੱਥੋਂ ਲੰਬਾਈ ਲੰਬੂਈ ਦਿਖਾ ਦੇ ਗੈਰੀ, ਕੱਦ ਬੈਡਾ ਤੇ ਲੰਬਾਈ ਤੇ ਸ਼ਕੀਨ ਸ਼ਕੂਨ ਦਿਖਾ।
ਬਹੁਤ ਸੋਹਣੀ ਆ ਬੈੜ ਯਾਰ ਪਿਓਰ। ਤੇ ਜਰਸੀ ਜਿਹੜੀ ਐਂ ਦੱਸਦੇ ਵੀ ਪੰਜਾਬ ਵਾਲੀ ਆ, ਸੂਟ ਹੀ ਨਹੀਂ ਹੈਗੀ ਫਿਰ ਵੀ।
ਆ ਕੱਦ ਵਾਲੀ ਆ ਗਈ ਬਾਈ, ਪੂਰੇ ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ ਗਈ।
ਹਾਂ ਹਾਂ ਰੇਟ ਇਹਦਾ ਊਂ ਤਾਂ ਵੀਰੇ ਅੱਸੀ ਬਿਆਸੀ ਦੀ ਵਿਕੂਗੀ ਇਹ।
ਇਹਦਾ ਰੇਟ ਕੀ ਰਹੂਗਾ ਜੀ?
ਜੇ ਆਪਾਂ ਅੱਜ ਕੱਚੀ ਦੇ ਹਿਸਾਬ ਨਾਲ ਪੈਂਹਠ ਹਜ਼ਾਰ ਦੀ ਦੇ ਦਾਂਗੇ ਭਰਾ, ਕੱਲੀ ਪੈਂਹਠ ਦੀ ਦੇ ਦਾਂਗੇ ਯਾਰ।
ਪੈਂਹਠ ਦੀ ਦੇ ਦਾਂਗੇ।
ਉਹ ਮੈਨੂੰ ਜੇ ਹੁਣ ਆਪਣੇ ਕੋਲੇ ਹਫਤਾ ਖੜ ਗਈ ਫਿਰ ਤਾਂ ਵੀ ਅੱਸੀ ਬਿਆਸੀ ਦੀ ਵੇਚ ਦਾਂਗੇ ਆਪਾਂ।
ਇਹ ਬਾਈ ਕਹਿੰਦਾ ਦੇ ਦਾਂਗੇ ਅੱਜ। ਇਹ ਬਾਈ ਕਹਿੰਦਾ ਅੱਜ ਦਾ ਰੇਟ ਇਹਦਾ ਪੈਂਹਠ ਹਜ਼ਾਰ ਆ, ਕੱਲ ਨੂੰ ਸੂ ਪੈਂਦੀ ਆ ਤਾਂ ਉਹ ਰੇਟ ਬਾਈ ਕਹਿੰਦਾ ਲੱਗਦਾ ਹੋਊਗਾ।
ਹਾਂ ਹਾਂ ਫਿਰ ਆਪਣਾ ਹੋਰ ਰੋਲ। ਤੇ ਤੇ ਖਾਂਦੀ ਖੁੰਦੀ ਪੱਠੇ ਪੁੱਠੇ ਦੇ ਕਿਵੇਂ ਖਾਂਦੀ ਵੀਰੇ, ਇੰਨੀ ਖਾਣ ਦੀ ਚਾਰੂ ਯਾਰ ਹੱਦੋਂ ਵੱਧ ਵੀਰੇ ਯਾਰ,
ਅੱਜ ਦੀ ਵੀਡੀਓ ਦਾ ਪੈਂਹਠ ਹਜ਼ਾਰ ਹੈ। ਆਹ ਦਿਖਾ ਦੇ ਇੱਧਰਲੇ ਬੰਨੇ। ਖਾਣ ਪੀਣ ਦੀ ਵੀ ਖੁੱਲੀ ਆ, ਜਿਵੇਂ ਤਾਜ਼ਾ ਤਾਜ਼ਾ ਸੂਆ ਪਸ਼ੂ ਕਈ ਵਾਰੀ ਆਪਾਂ ਕਹਿੰਦੇ ਨੇ ਖਾਂਦਾ ਪੀਂਦਾ ਨਹੀਂ
ਬਾਹਲੀ ਨਜਾਇਜ਼ ਆ, ਜਿਵੇਂ ਮਰਜ਼ੀ। ਹਾਂ ਖਾਂਦਾ ਨਹੀਂ ਉਹਦਾ, ਚਰੀ ਵਾਂਗੂ ਵੜਦੀ ਆ ਭਰਾ ਮੇਰਾ।
ਆ। ਖਾਣ ਪੀਣ ਦੀ ਵੀ ਚੰਗੀ ਆ ਤੇ ਉਹਦਾ ਸੁਭਾਅ ਦੀ ਵੀ ਠੰਡੀ ਆ ਗਈ।
ਹਾਂ ਦੇਖੀ ਲੈ ਆ ਦਿਖਾ ਦੇ ਗਾਂ ਖਾਂਦੀ ਵੀ ਦਿਖਾ ਦੇ ਮਾੜਾ ਜਿਹਾ ਵੀਰ ਬਣ ਕੇ, ਫਿਰ ਆਖਾਂ ਵਿੱਚ ਕਹਿੰਦਾ ਤੇਰੀ ਗਾਂ ਨਹੀਂ ਖਾਂਦੀ ਫਲਾਣਾ ਨਹੀਂ ਕਰਦੀ ਕੀ ਲੈ।
ਬਾਕੀ ਨੰਬਰ ਬੋਲ ਦਿਓ ਜੀ।
ਆ ਨੰਬਰ ਬੋਲ ਦੇ ਬਾਈ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ ਵੀਰੇ।
ਸਤਾਨਵੇਂ ਸੱਤ ਸੌ ਚੁਰਾਨਵੇਂ ਪਚੱਤਰ ਛੇ ਸੌ ਚੁਤਾਲੀ।
ਪਝੱਤਰ ਛੇ ਚੁਤਾਲੀ।
ਬੈੜਾਂ ਦੋ ਦਿਖਾਤੀਆਂ, ਇੱਕ ਤਾਂ ਤਾਜੀ ਸੂਈ ਦਿਖਾਤੀ ਤੇ ਇੱਕ ਦਿਖਾਤੀ ਗੱਬਣ ਬੈੜ। ਦੋਹਾਂ ਚੋਂ ਜਿਹੜੀ ਵੀ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ ਖਰੀਦ ਲਿਓ। ਧੰਨਵਾਦ।